ਓਹ ਧੋਪੈ ਨਾਵੈ ਕੈ ਰੰਗ। ਓਹ ਧੋਪੈ, ਉਹ ਧੋਪੈ ਨਹੀਂ ਬੋਲਣਾ ਇਹਨੂੰ, ਕਈ ਉਹ ਬੋਲ ਜਾਂਦੇ ਆ, ਉਹ ਨਹੀਂ ਬੋਲਣਾ। ਓਹ ਊੜੇ ਹੋੜਾ ਹਾਹੇ ਔਂਕੜ, ਓਹ ਧੋਪੈ ਨਾਵੈ ਕੈ ਰੰਗ। ਧੋਪੈ ਤੇ ਵਿਸਰਾਮ ਆ ਇਹਦਾ। ਪੁੰਨੀ ਪਾਪੀ ਆਖਣ ਨਾਹੇ। ਪੁੰਨੀ ਪਾਪੀ, ਪਾਪੀ ਤੇ ਵਿਸਰਾਮ ਆ, ਪਾਪੀ ਤੇ ਰੁਕਣਾ ਆ। ਆਖਣ ਨਾਹੇ, ਨਾਹੇ ਨੂੰ ਨਾਏ ਨਹੀਂ ਬੋਲਣਾ, ਇਹਨੂੰ ਵੀ ਨਾਹੇ ਬੋਲਣਾ ਆ। ਕਰ ਕਰ ਕਰਨਾ ਲੇਖ ਲੈ ਜਾਹੋ। ਕਰ ਕਰ ਕਰਨਾ, ਕਰਨਾ ਤੇ ਵਿਸਰਾਮ ਆ, ਕਰਨਾ ਤੇ ਰੁਕਣਾ ਆ। ਲੇਖ ਲੈ ਜਾਹੋ, ਜਾਹੋ, ਇਹਨੂੰ ਵੀ ਜਾਓ ਨਹੀਂ ਬੋਲਣਾ ਹੈਗਾ। ਹਾਹਾ ਨਾ ਬਹੁਤੀ ਵਾਰ ਆਪਾਂ ਦੇਖਦੇ ਹਾਂ ਬਹੁਤੇ ਬੋਲਦੇ ਹੀ ਨਹੀਂ ਹੈ, ਪਰ ਇਹ ਆ ਹਾਹਾ ਵੀ ਬੋਲਣਾ, ਇਹ ਮਾਤਰਾ ਵੀ ਬੋਲ ਕੇ ਜਾਣੀ, ਇਸ ਕਰਕੇ ਲੇਖ ਲੈ ਜਾਹੋ।